ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਬਾਣੀ ਅੰਮ੍ਰਿਤ ਬਾਣੀ ਉੱਤੇ ਅੱਜ ਦਾ ਜੋ ਸੈਮੀਨਾਰ ਰੱਖਿਆ ਗਿਆ ਹੈ, ਉਹਦੇ ਸੰਬੰਧ ਵਿੱਚ ਆਪਾਂ ਵਿਦਵਾਨਾਂ ਦੇ ਵਿਚਾਰ ਸਵੇਰ ਤੋਂ ਹੀ ਸਰਵਣ ਕਰ ਰਹੇ ਹਾਂ। ਔਰ ਮੈਂ ਦੇਖ ਰਿਹਾ ਕਿ ਸਾਰੀ ਸੰਗਤ ਲਗਭਗ ਜਿੰਨੀ ਆਈ ਹੈ ਅਜੇ ਤੱਕ ਹਾਜ਼ਰ ਬੈਠੀ ਹੈ। ਇਸ ਸੈਮੀਨਾਰ ਦੀ ਇਹ ਕਾਮਯਾਬੀ ਹੈ ਕਿ ਸੰਗਤਾਂ ਸਾਰੀਆਂ ਵਿਦਵਾਨਾਂ ਨੂੰ ਸੁਣ ਰਹੀਆਂ ਨੇ। ਸੋ ਕੁਝ ਮਿੰਟ ਦਾਸ ਨੇ ਲੈਣੇ ਹਨ। ਸਾਰੀ ਸੰਗਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਪਾਤਸ਼ਾਹ ਜੀ ਦੀ ਬਾਣੀ ਬਾਰੇ ਵਿਚਾਰ ਚੱਲੀ ਹੈ। ਜਿਹੜਾ ਮੇਰਾ ਵਿਸ਼ਾ ਲਿਖਿਆ ਗਿਆ ਹੈ ਕਿ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਦੀ ਲੋੜ ਕਿਉਂ ਪਈ। ਸਾਧ ਸੰਗਤ ਜੀ, ਪਹਿਲਾਂ ਅਸੀਂ ਲੋੜ ਨੂੰ ਸਮਝ ਲਈਏ। ਲੋੜ ਅਵਿਸ਼ਕਾਰ ਦੀ ਮਾਂ ਹੈ। ਸੰਸਾਰ ਦੇ ਵਿੱਚ ਜਿੰਨੀਆਂ ਵੀ ਚੀਜ਼ਾਂ ਪੈਦਾ ਹੁੰਦੀਆਂ ਨੇ ਉਹ ਲੋੜ ਤੋਂ ਹੀ ਹੁੰਦੀਆਂ ਨੇ। ਔਰ ਇਨਸਾਨ ਨੂੰ ਕਿਹੜੀ ਚੀਜ਼ ਦੀ ਲੋੜ ਹੈ? ਆਪਾਂ ਨੂੰ ਸਾਰਿਆਂ ਨੂੰ ਕਿਹੜੀ ਚੀਜ਼ ਦੀ ਲੋੜ ਹੈ ਦੱਸੋ? ਆਪਾਂ ਸਾਰਿਆਂ ਨੂੰ ਸੁੱਖ ਦੀ ਲੋੜ ਹੈ। ਆਪਾਂ ਸਾਰੇ ਹੀ ਸੁੱਖ ਭਾਲਦੇ। ਕੋਈ ਵੀ ਜੀਵ ਹੈ ਸੰਸਾਰ ਦਾ, ਇਹ ਨਹੀਂ ਚਾਹੁੰਦਾ ਮੈਂ ਦੁਖੀ ਹੋ ਜਾਵਾਂ। ਮਹਾਰਾਜ ਵੀ ਬਾਣੀ 'ਚ ਕਹਿੰਦੇ, ਸੁੱਖ ਕੋ ਮੰਗੈ ਸਭ ਕੋ। ਪਸ਼ੂ ਪੰਛੀ ਵੀ ਸੁੱਖ ਮੰਗਦੇ ਐ, ਇਨਸਾਨ ਵੀ ਸੁੱਖ ਮੰਗਦਾ ਹੈ, ਇਸਤਰੀ ਪੁਰਸ਼ ਸੁੱਖ ਮੰਗਦੇ, ਹਿੰਦੂ ਮੁਸਲਮਾਨ ਸੁੱਖ ਮੰਗਦੇ ਐ, ਕੁੱਲ ਸੰਸਾਰ ਦੇ ਜੀਵ ਸੁੱਖ ਮੰਗਦੇ ਐ। ਤੇ ਸੁੱਖ ਦੇਣ ਵਾਸਤੇ ਗੁਰੂ ਨਾਨਕ ਸਾਹਿਬ ਆਏ ਐ। ਧਰਤੀ ਨੇ ਪੁਕਾਰ ਕੀਤੀ ਤੇ ਉਹ ਅਕਾਲ ਪੁਰਖ ਨੇ ਸੁਣੀ। ਗੁਰੂ ਗ੍ਰੰਥ ਸਾਹਿਬ 'ਚ ਬਚਨ ਲਿਖਿਆ ਹੈ, ਕਲਮਲ ਹੋਈ ਮੇਦਨੀ ਅਰਦਾਸ ਕਰੇ ਲਿਵ ਲਾਏ। ਪਾਪਾਂ ਨਾਲ ਜਦੋਂ ਪਾਪ ਹੁੰਦੇ ਉਦੋਂ ਦੁੱਖ ਮਿਲਦੇ ਆ। ਪਾਪ ਦਾ ਫਲ ਦੁੱਖ ਹੈ ਤੇ ਪੁੰਨ ਦਾ ਫਲ ਸੁੱਖ ਹੈ। ਇਹ ਕਿਸੇ ਧਰਮ ਦੀ ਗੱਲ ਨਹੀਂ, ਇਹ ਇਨਸਾਨ ਪ੍ਰੈਕਟੀਕਲ ਕਰਕੇ ਦੇਖ ਲਵੇ, ਕੋਈ ਵੀ ਕਰਕੇ ਦੇਖ ਲਵੇ। ਚੰਗਾ ਕਰੋਗੇ ਸੁਖੀ ਹੋਵੋਗੇ, ਮਾੜਾ ਕਰੋਗੇ ਦੁਖੀ ਹੋਵੋਗੇ। ਸੋ ਕਰਮਲ ਹੋਈ ਮੇਦਨੀ ਅਰਦਾਸ ਕਰੇ ਲਿਵ ਲਾਏ, ਸੱਚਾ ਸੁਣਿਆ ਕੰਨ ਦੇ ਧੀਰਕ ਦੇਵੈ ਸਹਿਜ ਸੁਭਾਏ। ਧਰਤੀ ਦੀ ਪੁਕਾਰ ਸੁਣ ਕੇ ਅਕਾਲ ਪੁਰਖ ਪਰਮੇਸ਼ਰ ਸਰੂਪ ਗੁਰੂ ਨਾਨਕ ਸਾਹਿਬ ਆਏ ਨੇ। ਗੱਲ ਭਾਈ ਗੁਰਦਾਸ ਜੀ ਲਿਖਦੇ, ਸੁਣੀ ਪੁਕਾਰ ਦਤਾਰ ਪ੍ਰਭ ਗੁਰੂ ਨਾਨਕ ਜਗ ਮਾਹੇ ਪਠਾਇਆ। ਤੇ ਗੁਰੂ ਨਾਨਕ ਸਾਹਿਬ ਜੀ ਨੇ ਆ ਕੇ ਸਾਨੂੰ ਸੁੱਖ ਦੀ ਚਾਬੀ ਦਿੱਤੀ ਹੈ।
ਸੁੱਖ ਕਿਵੇਂ ਲੈਣਾ ਹੈ? ਮਹਾਰਾਜ ਨੇ ਬਚਨ ਕੀਤੇ ਨੇ। ਸ੍ਰੀ ਨਾਨਕ ਪ੍ਰਕਾਸ਼ ਗ੍ਰੰਥ ਵਿੱਚ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਨੇ ਉਹ ਸ਼ਬਦ ਵਰਤੇ ਹੈ। ਗੁਰੂ ਨਾਨਕ ਸਾਹਿਬ ਰਾਜੇ ਮਨਸੁਖ ਨੂੰ, ਭਾਈ ਮਨਸੁਖ ਵਪਾਰੀ ਨੂੰ ਕਹਿ ਰਹੇ ਨੇ, ਹਉਮੈ ਤਜਨ ਨਾਮ ਲਿਵ ਲਾਵਣ, ਭਾਣਾ ਮੰਨਣ ਪੰਥ ਇਹ ਪਾਵਨ। ਤਿੰਨ ਚੀਜ਼ਾਂ ਕਰ ਲਓ, ਸੁਖੀ ਹੋ ਜਾਓਗੇ। ਆਪਣੀ ਈਗੋ ਛੱਡ ਦਿਓ, ਹੰਕਾਰ ਛੱਡ ਦਿਓ, ਹਉਮੈ ਛੱਡ ਦਿਓ, ਮੈਂ ਕੁਝ ਨਹੀਂ ਆ, ਮੈਂ ਲੈਸ ਹੋ ਜਾਓ। ਤੂੰ ਹੀ ਹੈ। ਤੂੰ ਕੀ ਹੈ? ਨਾਮ। ਰਸਨਾ ਜਪਤੀ ਤੂੰ ਹੀ ਤੂੰ ਹੀ। ਜਦੋਂ ਨਾਮ ਜਪਾਂਗੇ ਮੈਂ ਮਿਟੇਗੀ। ਜਿਹਦਾ ਨਾਮ ਜਪਾਂਗੇ ਉਹਦੇ ਨਾਲ ਜੁੜਾਂਗੇ, ਉਹਦੇ ਭਾਣੇ 'ਚ ਰਵਾਂਗੇ, ਰਾਜੀ ਰਵਾਂਗੇ। ਬੜੇ ਵਧੀਆ ਸੱਚੇ ਪਾਤਸ਼ਾਹ ਨੇ ਸਿਧਾਂਤ ਦਿੱਤੇ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਦਾ ਆਗਾਜ਼ ਹੋਣ ਲੱਗਾ, ਪ੍ਰਗਟ ਹੋਈ ਬਾਣੀ। ਪੰਜਵੇਂ ਜਾਮੇ ਤੱਕ ਸਤਿਗੁਰਾਂ ਨੇ ਉਹ ਬਾਣੀ ਦਾ ਸਰੂਪ ਤਿਆਰ ਕੀਤਾ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਹੋਈ। ਜਦੋਂ ਕਿਸੇ ਘਰ 'ਚ ਚੰਗਾ ਮਾਲ ਹੁੰਦਾ ਹੈ, ਚੰਗੀਆਂ ਚੀਜ਼ਾਂ ਹੁੰਦੀਆਂ ਨੇ, ਕੁਦਰਤ ਦੇ ਵਿੱਚ ਦੋਵੇਂ ਚੀਜ਼ਾਂ ਨੇ, ਦੁੱਖ ਵੀ ਹੈ ਤੇ ਸੁੱਖ ਵੀ ਹੈ, ਨੇਕੀ ਵੀ ਹੈ ਤੇ ਬਦੀ ਵੀ ਹੈ। ਸਾਡੇ ਜੀਵਨ 'ਚ ਆਉਂਦੇ ਨੇ ਸੁੱਖ ਦੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਕੱਪੜਿਆਂ ਦੀ ਤਰ੍ਹਾਂ ਬਦਲ ਬਦਲ ਕੇ ਆਉਂਦੇ ਆ। ਜਿੱਥੇ ਸੁੱਖ ਵੜਿਆ ਹੋਵੇ, ਦੁੱਖ ਕਹੇਗਾ ਮੈਂ ਵੀ ਅੰਦਰ ਵੜਾਂ। ਸੁੱਖ ਤੇ ਆਰਾਮ ਨਾਲ ਛੱਤ ਥੱਲੇ ਬੈਠਾ, ਮੈਂ ਬਾਹਰ ਧੁੱਪੇ ਸੜਦਾ ਪਿਆ। ਉਹ ਦੁੱਖ ਨੇ ਸਾਡੇ ਘਰ ਵੜਨ ਲਈ, ਉਸ ਬਦੀ ਨੇ ਸਾਡੇ ਘਰ ਤੇ ਕਬਜ਼ਾ ਕਰਨ ਲਈ, ਉਸ ਸੁੱਖ ਦਾ ਡੇਰਾ ਪਰੇ ਕਰਨ ਲਈ ਯਤਨ ਸ਼ੁਰੂ ਕਰ ਦਿੱਤੇ। ਪੰਜਵੇਂ ਪਾਤਸ਼ਾਹ ਮਹਾਰਾਜ ਨੂੰ ਤੱਤੀਆਂ ਤਵੀਆਂ ਤੇ ਬਿਠਾ ਕੇ ਸ਼ਹੀਦ ਕੀਤਾ ਗਿਆ। ਲੜਾਈ ਸਾਰੀ ਕਿਸੇ ਧਰਮ ਦੀ ਨਹੀਂ, ਕਿਸੇ ਜਾਤੀ ਦੀ ਨਹੀਂ, ਕਿਸੇ ਸਮਾਜ ਦੀ ਨਹੀਂ, ਕਿਸੇ ਏਜੰਸੀ ਦੀ ਨਹੀਂ। ਲੜਾਈ ਹੁੰਦੀ ਹੈ ਨੇਕੀ ਤੇ ਬਦੀ ਦੀ, ਮੁੱਢ ਤੋਂ ਚੱਲੀ ਆਈ ਹੈ। ਉਹ ਲੜਾਈ ਨੇ ਰੂਪ ਧਾਰਨ ਕੀਤਾ। ਪੰਚਮ ਪਾਤਸ਼ਾਹ ਤੱਤੀ ਤਵੀ ਤੇ ਬੈਠੇ। ਉਹਦੇ ਪ੍ਰਤੀਕਰਮ ਵਜੋਂ ਛੇਵੇਂ ਪਾਤਸ਼ਾਹ ਮਹਾਰਾਜ ਦੇ ਗਾਤਰੇ ਮੀਰੀ ਪੀਰੀ ਦੀਆਂ ਤੇਗਾਂ ਆਈਆਂ। ਭਾਈ ਗੁਰਦਾਸ ਜੀ ਆਪਣੀ ਵਾਰਾਂ ਜ਼ਿਕਰ ਕਰਦੇ ਨੇ। ਉਹ ਕਹਿੰਦੇ ਨੇ ਜਿਵੇਂ ਮਹਾਰਾਜ ਦਾ ਸਰੂਪ ਸਾਹਮਣੇ ਆਇਆ ਨਾ ਛੇਵੇਂ ਪਾਤਸ਼ਾਹ ਦਾ, ਜਿਵੇਂ ਅੱਜ ਕੱਲ੍ਹ ਦੇ ਲੋਕਾਂ ਨੂੰ ਨਹੀਂ ਸਮਝ ਆ ਰਹੀ, ਉਦੋਂ ਵੀ ਬਹੁਤੇ ਸਨ ਉਹਨਾਂ ਨੂੰ ਨਹੀਂ ਸਮਝ ਆਈ। ਉਹਨਾਂ ਨੇ ਕਿੰਤੂ ਕੀਤੇ। ਜਿਹੜੇ ਕਿੰਤੂ ਉਹਨਾਂ ਨੇ ਕੀਤੇ, ਭਾਈ ਸਾਹਿਬ ਨੇ ਆਪਣੀ ਵਾਰਾਂ 'ਚ ਕੋਟ ਕੀਤੇ ਹੈ। ਭਾਈ ਸਾਹਿਬ ਲਿਖਦੇ, ਮੰਜੀ ਬਹਿ ਸੰਤੋਖ ਦਾ, ਕੁੱਤੇ ਰੱਖ ਸ਼ਿਕਾਰ ਖੜਾਇਆ, ਪਾਤਸ਼ਾਹ ਘਰ ਆਵੰਦੇ ਗੜ੍ਹ ਚੜਿਆ ਪਾਤਸ਼ਾਹ ਚੜਾਇਆ, ਉਮਤ ਮਹਿਲ ਨਾ ਪਾਵੰਦੀ ਦੋਖੀ ਦੁਸ਼ਟ ਆਗੂ ਮੂੰਹ ਲਾਇਆ, ਬਾਣੀ ਕਰ ਗੁਣ ਗਾਵੰਦਾ Katha ਨ ਸੁਣੈ ਨ ਗਾਵ ਸੁਣਾਇਆ, ਨੱਠਾ ਫਿਰੈ ਨਾ ਡਰੈ ਡਰਾਇਆ।
ਇਹ ਗੁਰੂ ਨੇ ਕੀ ਕਰ ਲਿਆ? ਘੋੜੇ ਰੱਖ ਲਏ ਨੇ, ਫੌਜਾਂ ਰੱਖ ਲਈਆਂ ਨੇ, ਬਾਜ ਰੱਖ ਲਏ ਨੇ, ਸ਼ਸਤਰ ਰੱਖ ਲਏ ਨੇ, ਅਕਾਲ ਤਖਤ ਬਣਾ ਦਿੱਤਾ। ਇਹ ਗੁਰੂ ਕੀ ਕਰ ਰਿਹਾ? ਤੇ ਗੁਰੂ ਦੀ ਮਰਿਆਦਾ ਹੀ ਨਹੀਂ। ਗੁਰੂ ਤੇ ਬਾਣੀ ਪੜ੍ਹਦੇ ਸੀ, ਗੁਰੂ ਤੇ ਸ਼ਾਂਤ ਹੁੰਦੇ ਸੀ, ਗੁਰੂ ਤੇ ਨਾਮ ਜਪਦੇ ਸੀ। ਜਦੋਂ ਐਸੀਆਂ ਗੱਲਾਂ ਸਾਹਮਣੇ ਆਈਆਂ, ਭਾਈ ਗੁਰਦਾਸ ਜੀ ਨੇ ਉਹਦਾ ਜਵਾਬ ਅਗਲੀ ਪੌੜੀ 'ਚ ਦਿੱਤਾ। ਉਹ ਕਹਿੰਦੇ ਘਰ ਦੇ ਵਿੱਚ ਸੋਨਾ ਪਿਆ, ਚਾਂਦੀ ਪਈ ਹੈ, ਹੀਰੇ ਮੋਤੀ ਪਏ ਨੇ, ਘਰ 'ਚ ਬਰਤਨ ਬੜੇ ਵਧੀਆ ਭਾਂਡੇ ਪਏ ਨੇ, ਫਰਨੀਚਰ ਬੜਾ ਵਧੀਆ ਪਿਆ, ਕੱਪੜੇ ਬੜੇ ਵਧੀਆ ਘਰ 'ਚ ਪਏ ਨੇ, ਪਰ ਬੂਹੇ ਤੇ ਲੋਹੇ ਦਾ ਤਾਲਾ ਕਿਉਂ ਲਾਇਆ ਜਾਂਦਾ? ਜੇ ਕੋਈ ਆਖੇ ਜੀ ਇਹਦੀ ਲੋੜ ਨਹੀਂ, ਇੰਨਾ ਵਧੀਆ ਕੀਮਤੀ ਸਮਾਨ ਤੁਸੀਂ ਬਾਹਰ ਲੋਹੇ ਦਾ ਤਾਲਾ ਲਾਉਂਦੇ ਹੋ। ਉਹ ਭਾਈ ਸਾਹਿਬ ਕਹਿੰਦੇ ਮੂਰਖ ਹੈ ਜੇ ਬੰਦਾ ਇਹ ਗੱਲ ਕਹਿੰਦਾ, ਉਹਨੂੰ ਪਤਾ ਹੋਣਾ ਚਾਹੀਦਾ ਅੰਦਰਲੇ ਸਮਾਨ ਦੀ ਹਿਫਾਜ਼ਤ ਲਈ ਲੋਹੇ ਦਾ ਤਾਲਾ ਜ਼ਰੂਰੀ ਹੈ। ਬਾਗ ਦੇ ਵਿੱਚ ਅਮਰੂਦ ਲੱਗੇ ਨੇ, ਸੇਬ ਲੱਗੇ ਨੇ, ਕੇਲੇ ਲੱਗੇ ਨੇ, ਨਾਸਪਾਤੀਆਂ ਨੇ, ਅੰਗੂਰ ਨੇ, ਪਰ ਬਾਹਰ ਕਿੱਕਰ ਕੰਡਿਆਂ ਵਾਲਾ ਲਾਇਆ ਹੋਇਆ, ਕੰਡਿਆਲੀ ਵਾੜ ਕੀਤੀ ਹੋਈ ਹੈ। ਕਿਉਂ? ਕਿ ਜਿਹੜੇ ਫਲ ਫਰੂਟ ਕੀਮਤੀ ਮੇਵੇ ਅੰਦਰ ਨੇ ਉਹਨਾਂ ਦੀ ਰਾਖੀ ਕੀਤੀ ਜਾਵੇ, ਉਹਨਾਂ ਦੀ ਸੇਫਟੀ ਵਾਸਤੇ। ਛੇਵੇਂ ਪਾਤਸ਼ਾਹ ਨੇ ਜੋ ਕੁਝ ਕੀਤਾ ਉਹ ਗੁਰੂ ਨਾਨਕ ਦੇ ਉਸ ਖਜ਼ਾਨੇ ਦੀ ਸਾਂਭ ਸੰਭਾਲ ਲਈ ਜ਼ਰੂਰੀ ਸੀ। ਪੰਜਵੇਂ ਪਾਤਸ਼ਾਹ ਦਾ ਹੁਕਮ ਭਾਈ ਸੰਤੋਖ ਸਿੰਘ ਲਿਖਦੇ ਨੇ, ਕਹਿੰਦੇ ਜਦੋਂ ਤੱਤੀ ਤਵੀ ਤੋਂ ਪਾਤਸ਼ਾਹ ਉਤਰੇ ਤੇ ਪਹੁੰਚੇ ਕਿੱਥੇ? ਦਰਿਆ ਰਾਵੀ ਦੇ ਕੰਢੇ ਤੇ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਡੇਰਾ ਸਾਹਿਬ ਹੈ। ਜੋਤੀ ਜੋਤ ਸਮਾਣ ਤੋਂ ਪਹਿਲਾਂ ਭਾਈ ਬਿਧੀ ਚੰਦ, ਭਾਈ ਜੇਠਾ, ਭਾਈ ਲੰਗਾ, ਭਾਈ ਪੁਰਾਣਾ, ਭਾਈ ਪੈੜਾ, ਪੰਜ ਸਿੱਖਾਂ ਨੂੰ ਸੁਨੇਹਾ ਦਿੱਤਾ, ਜਾਓ ਸ੍ਰੀ ਅੰਮ੍ਰਿਤਸਰ, ਮੇਰੇ ਪੁੱਤਰ ਨੂੰ ਮੇਰਾ ਸੁਨੇਹਾ ਦੇ ਦੇਣਾ। ਜਿਹੜੀ ਜਿਹੜੀ ਰੀਤੀ ਰਿਵਾਜ ਗੁਰੂ ਨਾਨਕ ਸਾਹਿਬ ਤੋਂ ਚੱਲੀ ਆ ਰਹੀ ਹੈ, ਜਿਉਂ ਕਿ ਤਿਉਂ ਰੱਖਣੀ ਹੈ, ਇੱਕ ਵੀ ਚੀਜ਼ ਨਹੀਂ ਬਦਲਣੀ। ਅੰਮ੍ਰਿਤ ਵੇਲੇ ਉੱਠਣਾ, ਇਸ਼ਨਾਨ ਕਰਨਾ, ਬਾਣੀ ਪੜ੍ਹਨੀ, ਨਿਤਨੇਮ Keertan ਕਰਨਾ, ਰੋਜ਼ ਹਰੀ ਜਸ ਭਜਨ ਵਿੱਚ ਜੁੜੇ ਰਹਿਣਾ, ਗੁਰੂ ਕਾ ਲੰਗਰ ਚਲਾਣਾ, Keertan Katha ਲੰਗਰ ਦੀ ਮਰਿਆਦਾ ਜੋ ਗੁਰੂ ਨਾਨਕ ਸਾਹਿਬ ਦੀ ਚੱਲੀ ਆਉਂਦੀ, ਵੱਡੇ ਗੁਰੂਆਂ ਦੀ, ਫਰਕ ਨਹੀਂ ਪਾਉਣਾ ਕੋਈ, ਉਹਦੇ 'ਚ ਕਿਸੇ ਤਰ੍ਹਾਂ ਦਾ ਵੀ ਕੋਈ ਵਾਧਾ ਘਾਟਾ ਨਹੀਂ ਕਰਨਾ। ਉਹ ਮਰਿਆਦਾ ਜਿਉਂ ਕਿ ਤਿਉਂ ਰੱਖਣੀ ਹੈ, ਪਰ ਇੱਕ ਨਵੀਂ ਰੀਤ ਕਰਨੀ ਹੈ। ਨਈ ਰੀਤ ਇੱਕ ਰਣ ਕੀ ਕੀਜੈ। ਸੂਰਬੀਰ ਬਹਾਦਰ ਯੋਧਿਆਂ ਨੂੰ ਤਿਆਰ ਕਰਕੇ ਉਹਨਾਂ ਜ਼ਾਲਮਾਂ ਨਾਲ ਟੱਕਰ ਲੈਣੀ ਹੈ, ਜਿਹੜੇ ਅੱਜ ਸੰਤਾਂ, ਭਗਤਾਂ, ਮਹਾਂਪੁਰਸ਼ਾਂ ਨੂੰ ਬੰਦਗੀ ਕਰਨ ਤੋਂ ਰੋਕਣ ਲਈ ਤੱਤੀਆਂ ਤਵੀਆਂ ਤੇ ਬਿਠਾ ਰਹੇ ਨੇ। ਉਸ ਖਜ਼ਾਨੇ ਦੀ ਰਾਖੀ ਲਈ ਦੋ ਤਲਵਾਰੀ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰ ਦੀ। ਉਹ ਸਰੂਪ ਬਣਦਾ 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 ਵਿਕਾਸ ਹੁੰਦਾ, ਗੁਰੂ ਕਲਗੀਧਰ ਪਾਤਸ਼ਾਹ ਦਾ ਸਮਾਂ ਆ ਗਿਆ।
ਔਰ ਸਾਧ ਸੰਗਤ ਜੀ, ਉਸ ਸਮੇਂ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਗਿਆ। ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲੇ ਵਰਗੇ ਮਹਾਂਪੁਰਸ਼ਾਂ ਨੂੰ ਆਰਿਆਂ ਨਾਲ ਚੀਰਿਆ ਗਿਆ, ਜਿਉਂਦਿਆਂ ਸਾੜਿਆ ਗਿਆ, ਦੇਗਾਂ 'ਚ ਉਬਾਲਿਆ ਗਿਆ, ਜਿਹਦੇ ਪ੍ਰਤੀਕਰਮ ਵਜੋਂ ਪੰਜਾਬ ਦੇ ਨੌਜਵਾਨਾਂ ਨੇ, ਸੂਰਬੀਰਾਂ ਨੇ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਰਹਿਨੁਮਾਈ ਦੇ ਹੇਠ ਕਮਰ ਕਸੇ ਕੀਤੇ। ਬੜੇ ਬੜੇ ਭਾਰੀ ਜੰਗ ਯੁੱਧ ਹੋਏ, ਭੰਗਾਣੀ ਦਾ ਜੰਗ, ਨਦਾਉਣ ਦਾ ਜੰਗ, ਅਨੰਦਪੁਰ ਸਾਹਿਬ ਦੇ ਜੰਗ ਹੋਏ ਤੇ ਖਾਲਸਾ ਪੰਥ ਸਾਜਿਆ ਗਿਆ। ਉਹ ਜਿਹੜੇ ਖਾਲਸੇ ਪੰਥ ਦੇ ਬੇਸਿਕ ਸਿਧਾਂਤ ਸਨ। ਹੁਣ ਇੱਕ ਸਵਾਲ ਜਿਹੜਾ ਮੈਂ ਪ੍ਰੋਫੈਸਰ ਦਰਸ਼ਨ ਸਿੰਘ ਦਾ ਸੁਣਿਆ ਜਾਂ ਉਹਨਾਂ ਦੀ ਲੌਬੀ ਦਾ ਸੁਣਿਆ, ਉਹਦਾ ਜਵਾਬ ਦੇਣਾ। ਉਹ ਨਵਾਂ ਉਹਨਾਂ ਨੇ ਸਵਾਲ ਕੱਢਿਆ, ਹੋ ਸਕਦਾ ਤੁਹਾਡੇ ਚੋਂ ਕਈਆਂ ਨੇ ਸੁਣਿਆ ਹੋਵੇ। ਉਹ ਇਹ ਕਹਿੰਦੇ ਆ ਵੀ ਦਸਮ ਗ੍ਰੰਥ ਤੇ ਦਸਵੇਂ ਪਾਤਸ਼ਾਹ ਨੇ ਰਚਿਆ, ਛੇਵੇਂ ਪਾਤਸ਼ਾਹ ਨੇ ਜੰਗ ਕਿਹਦੇ ਆਸਰੇ ਲੜੇ ਸਨ? ਇਹ ਸਵਾਲ ਹੈ ਕਿ ਦਸਮ ਪਾਤਸ਼ਾਹ ਨੇ ਤਾਂ ਚਲੋ ਵੀਰ ਰਸ ਭਰਨ ਲਈ ਦਸਮ ਦੀ ਬਾਣੀ ਰਚੀ ਹੈ, ਤੇ ਛੇਵੇਂ ਪਾਤਸ਼ਾਹ ਵੇਲੇ ਉਹ ਜੰਗ ਕਿਵੇਂ ਲੜੇ ਗਏ? ਸਾਧ ਸੰਗਤ ਜੀ, ਪਹਿਲਾਂ ਵਿਚਾਰ ਬਣਦੇ ਨੇ, ਮਾਹੌਲ ਬਣਦਾ ਹੈ, ਫੇਰ ਗ੍ਰੰਥ ਲਿਖੇ ਜਾਂਦੇ ਆ। ਇਹ ਨਹੀਂ ਕਿ ਪਹਿਲਾਂ ਗ੍ਰੰਥ ਲਿਖੇ ਜਾਣ ਤੇ ਬਾਅਦ ਵਿੱਚ ਵਿਚਾਰ ਬਣਨ, ਪਹਿਲਾਂ ਵਿਚਾਰ ਆਉਂਦੇ ਆ। ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਪੰਚਮ ਪਾਤਸ਼ਾਹ ਤੱਕ ਜਿਹੜੀ ਬਾਣੀ ਉਤਰੀ, ਜਿਹੜੀ ਭਗਤਾਂ ਮਹਾਂਪੁਰਸ਼ਾਂ ਦੇ ਹਿਰਦੇ 'ਚ ਪ੍ਰਗਟ ਹੋਈ, ਗੁਰੂ ਨਾਨਕ ਸਾਹਿਬ ਨੇ ਨਹੀਂ ਗੁਰੂ ਗ੍ਰੰਥ ਸਾਹਿਬ ਰਚਿਆ, ਪਰ ਜੋ ਕੁਝ ਉੱਥੋਂ ਸ਼ੁਰੂ ਹੋਇਆ, ਜਿਹੜਾ ਗੁਰੂ ਨਾਨਕ ਸਾਹਿਬ ਦੇ ਸਮੇਂ ਤੋਂ ਬਣਨਾ ਸ਼ੁਰੂ ਹੋਇਆ ਸਿਧਾਂਤ, ਜਿਹੜੀ ਲੋਕ ਸੰਪਰਦਾਇ ਬਣੀ, ਮਰਿਆਦਾ ਬਣੀ, ਲੋਕਾਂ ਦੇ ਅੰਦਰ ਇੱਕ ਵਿਚਾਰਧਾਰਾ ਪ੍ਰਗਟ ਹੋਈ, ਉਸ ਵਿਚਾਰਧਾਰਾ ਨੂੰ ਅੰਤਮ ਰੂਪ ਪੰਜਵੇਂ ਪਾਤਸ਼ਾਹ ਨੇ ਭਾਈ ਗੁਰਦਾਸ ਜੀ ਕੋਲੋਂ ਦਵਾਇਆ, ਸ੍ਰੀ ਗੁਰੂ ਗ੍ਰੰਥ ਸਾਹਿਬ ਤਿਆਰ ਹੋਏ। ਔਰ ਜੋ ਕੁਝ ਛੇਵੇਂ ਪਾਤਸ਼ਾਹ ਤੋਂ ਐਡ ਹੋਇਆ, ਵੀਰਤਾ ਵਾਲਾ ਸੂਰਬੀਰਤਾ ਦਾ ਸਿਧਾਂਤ ਆਇਆ, ਜੰਗੀ ਸਿਧਾਂਤ ਆਇਆ, ਉਹ ਸਿਧਾਂਤ ਦਾ ਰੂਪ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਕਲਮਬੰਦ ਕਰਵਾਇਆ, ਆਪਣੀ ਬਾਣੀ ਰਚੀ। ਔਰ ਜੇ ਉਹ ਬਾਣੀ ਨਾ ਰਚਦੇ, ਕਿਉਂਕਿ ਜਿਹੜਾ ਵੀ ਕੋਈ ਵੱਡਾ ਦਰਿਆ ਤੁਸੀਂ ਵੇਖਦੇ ਹੋ ਨਾ, ਉਸ ਦਰਿਆ ਦੇ ਪਿੱਛੇ ਕੋਈ ਨਾ ਕੋਈ ਚਸ਼ਮਾ ਜ਼ਰੂਰ ਹੁੰਦਾ, ਜਿੱਥੋਂ ਉਹ ਫੁੱਟਦੀ ਹੈ, ਵੱਡਾ ਰੂਪ ਧਾਰਨ ਕਰਦੀ ਹੈ। ਅੱਜ ਸੰਸਾਰ ਭਰ ਸਿੱਖਾਂ ਦੇ ਗਾਤਰੇ ਕਿਰਪਾਨ ਹੈ, ਸ਼ਸਤਰ ਹਨ, ਸਿੰਘਾਂ ਦੇ ਜਾਹੋ ਜਲਾਲ ਹੈ, ਖਾਲਸੇ ਪੰਥ ਦੀ ਨਿਰਾਲੀ ਸ਼ਾਨ ਹੈ।
ਔਰ ਜਿੱਥੇ ਵੀ ਸਿੰਘ ਜੰਗਾਂ ਯੁੱਧਾਂ 'ਚ ਜੂਝੇ ਹਨ, ਭਾਵੇਂ ਉਹ ਛੋਟਾ ਘੱਲੂਘਾਰਾ ਸੀ, ਵੱਡਾ ਘੱਲੂਘਾਰਾ ਸੀ, ਭਾਵੇਂ ਸਾਧ ਸੰਗਤ ਜੀ ਸੈਕਿੰਡ ਵਰਲਡ ਵਾਰ ਸੀ, ਫਸਟ ਵਰਲਡ ਵਾਰ ਸੀ, ਸਿੱਖਾਂ ਨੇ ਹਰ ਮੈਦਾਨ ਮੋਰਚਾ ਫਤਿਹ ਕੀਤਾ। ਉਹ ਜਿਹੜਾ ਸਾਡੇ ਇਤਿਹਾਸ ਦਾ ਵੱਡਾ ਦਰਿਆ ਵਗ ਰਿਹਾ, ਉਹਦੇ ਪਿੱਛੇ ਚਸ਼ਮਾ ਸ੍ਰੀ ਦਸਮ ਗ੍ਰੰਥ ਸਾਹਿਬ ਹੀ ਸੀ। ਜਦੋਂ ਭਾਈ ਤਾਰਾ ਸਿੰਘ ਜੀ ਡਲਵਾਂ ਉੱਤੇ 2200 ਫੌਜ ਚੜ੍ਹ ਕੇ ਆਈ ਸੀ 1726 ਦੇ ਵਿੱਚ ਕਿ ਤਾਰਾ ਸਿੰਘ ਜਿਉਂਦਾ ਫੜ ਕੇ ਲਿਆਓ, ਨਾਲ ਦੇ ਸਿੰਘ ਕਹਿਣ ਲੱਗੇ, ਕੋਈ ਵਿੱਚ ਵਿਚਾਰ ਆਈ ਕਿ ਆਪਾਂ ਇੱਥੋਂ ਅੱਗੇ ਪਿੱਛੇ ਹੋ ਜਾਈਏ, ਕਿਸੇ ਨੇ ਆਖਿਆ ਕੋਈ ਹੋਰ ਰਾਹ ਅਪਣਾ ਲਈਏ। ਉਹਨਾਂ ਦੇ ਕਮਰ ਕਸੇ 'ਚ ਪੋਥੀ ਸੀ, ਸਾਰੇ Sikh ਇਤਿਹਾਸ ਦੇ ਗ੍ਰੰਥਾਂ 'ਚ ਗੱਲ ਲਿਖੀ ਹੋਈ ਹੈ। ਕਹਿੰਦੇ ਪੋਥੀ ਦਾ ਪ੍ਰਕਾਸ਼ ਕਰਕੇ ਉਹਨਾਂ ਨੇ ਹੁਕਮਨਾਮਾ ਲਿਆ। ਹੁਕਮਨਾਮਾ ਆਇਆ ਸਵਈਆ, ਜੋ ਕਹੂੰ ਕਾਲ ਤੇ ਭਾਜ ਕੇ ਬਾਚੀਅਤ, ਤੋ ਕਹੋ ਕੁੰਟ ਬਿਖੈ ਭਜ ਜਈਐ। ਆਗੇ ਹੂੰ ਕਾਲ ਧਰੇ ਅਸ ਗਾਜਤ ਛਾਜਤ ਹੈ ਜਿਹ ਤੇ ਨਸ ਆਈਐ। ਐਸੋ ਨਾ ਕਹਿ ਗਿਓ ਕੋਈ ਸੋ ਦਾਵਰੇ ਜਾਹੇ ਉਪਾਵ ਸੋ ਘਾਹ ਪਚਈਐ। ਜਾਤੇ ਨਾ ਛੂਟੀਐ ਮੂੜ ਕਹੂੰ ਹਸ ਤਾਂਕੀ ਨਾ ਕਿਉ ਸ਼ਰਨਾਗਤ ਜਈਐ। ਕਲਗੀਧਰ ਪਾਤਸ਼ਾਹ ਦੀ ਬਾਣੀ ਹੈ। ਮਹਾਰਾਜ ਕਹਿੰਦੇ ਜੇ ਕੋਈ ਕਾਲ ਤੋਂ ਭੱਜ ਕੇ ਬਚਣਾ ਚਾਹੇ ਕਿੱਥੇ ਜਾਏਗਾ? ਅੱਗੇ ਹੀ ਕਾਲ ਖੜਾ। ਕਾਲ ਪਾਏ ਬ੍ਰਹਮਾ ਬਪ ਧਰਾ, ਕਾਲ ਪਾਏ ਸ਼ਿਵਜੂ ਅਵਤਰਾ, ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ਾ, ਸਗਲ ਕਾਲ ਕਾ ਕੀਆ ਤਮਾਸ਼ਾ। ਤੇ ਸਤਿਗੁਰੂ ਪਾਤਸ਼ਾਹ ਦੇ ਸਿੰਘਾਂ ਨੇ ਉਥੇ ਮੋਰਚਾ ਲਾਇਆ ਤੇ ਬੜੀ ਬਹਾਦਰੀ ਨਾਲ ਲੜੇ। ਸਾਰਾ ਗੜੀ ਦੇ ਵਿੱਚ 21 ਸਿੰਘਾਂ ਨੇ 1896 ਦੇ ਵਿੱਚ ਅੰਗਰੇਜ਼ਾਂ ਦੇ ਰਾਜ ਵਿੱਚ ਦੁਨੀਆ ਦਾ ਬੜਾ ਵੱਡਾ ਸਾਕਾ ਕਰ ਵਿਖਾਇਆ। ਚਮਕੌਰ ਦੀ ਗੜ੍ਹੀ ਦੀ ਯਾਦ ਦਵਾ ਦਿੱਤੀ ਕਿ ਸਿੰਘ 1.25 ਲੱਖ ਨਾਲ ਕੱਲਾ ਕੱਲਾ ਲੜਦਾ ਹੈ। ਖਾਲਸਾ ਜੀ, ਵੀਰਤਾ ਦਾ ਜਿਹੜਾ ਸਾਡੇ ਕੋਲ ਬੜਾ ਵੱਡਾ ਖਜ਼ਾਨਾ ਹੈ, ਉਹ ਵੀਰਤਾ ਦਾ ਸਿਧਾਂਤ ਹੈ, ਉਹ ਸ੍ਰੀ ਦਸਮ ਗ੍ਰੰਥ ਸਾਹਿਬ ਚੋਂ ਹੀ ਪ੍ਰਗਟ ਹੋਇਆ। ਪਰ ਜਿਵੇਂ ਡਾਕਟਰ ਸਾਹਿਬ, ਡਾਕਟਰ ਹਰਭਜਨ ਸਿੰਘ ਜੀ, ਡਾਕਟਰ ਜੋਧ ਸਿੰਘ ਜੀ ਸਾਰੇ ਦੱਸ ਕੇ ਗਏ ਨੇ ਵੀ ਅਸੀਂ ਇੱਕੋ ਪੱਖ ਅਜੇ ਲੋਕਾਂ ਦੇ ਅੱਗੇ ਰੱਖ ਦਿੰਦੇ ਹਾਂ, ਦਸਮ ਦੇ ਹੋਰ ਵੀ ਬੜੇ ਪੱਖ ਨੇ। ਸਾਹਿਤਕ ਪੱਖ ਹੈ, ਵਿੱਦਿਅਕ ਪੱਖ ਹੈ, ਸਤਿਗੁਰੂ ਪਾਤਸ਼ਾਹ ਜੀ ਦਾ ਸਰਬ ਵਿਆਪੀ ਮਨੁੱਖਤਾ ਦੇ ਵਿੱਚ ਏਕਤਾ ਦਾ ਸਿਧਾਂਤ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਯੂਨੀਵਰਸਲ ਵਰਲਡ ਦੇ ਵਿੱਚ ਇੱਕ ਦ੍ਰਿਸ਼ਟੀ ਬਣਾਈ ਜੇ ਅੱਜ ਸਾਡੇ ਕੋਲ ਸਿੱਖਾਂ ਕੋਲ ਵੀ ਨਹੀਂ ਰਹੀ। ਗੁਰੂ ਗੋਬਿੰਦ ਸਿੰਘ ਦੀ ਦ੍ਰਿਸ਼ਟੀ ਦੇਖੋ, ਹਿੰਦੂ ਤੁਰਕ ਕੋ ਰਾਫਜੀ ਇਮਾਮ ਸਾਫੀ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ।
ਪਰ ਅਸੀਂ ਅੱਜ ਬਹੁਤੇ ਵਰਗਾਂ 'ਚ ਵੰਡੇ ਹੋਏ ਹਾਂ। ਇਹ ਜੀ ਪੰਜਾਬੀ Sikh ਹੈ, ਇਹ ਮਰਾਠੀ Sikh ਹੈ, ਇਹ ਜੀ ਬੰਗਾਲੀ Sikh ਹੈ, ਇਹ ਜੀ ਮਲਵਈ ਹੈ, ਇਹ ਮਝੈਲ ਹੈ ਤੇ ਇਹ ਦੁਆਬੀਆ ਹੈ, ਇਹ ਸ਼ਹਿਰੀ ਹੈ, ਇਹ ਪੇਂਡੂ ਹੈ। ਅੱਗੇ ਵੀ ਬੜਾ ਕੁਝ ਹੈ ਇਸ ਤੋਂ ਇਲਾਵਾ। ਤੇ ਉੱਥੇ ਆ ਕੇ ਕੰਧਾਂ ਖੜੀਆਂ ਕਰਕੇ ਅਸੀਂ ਇੱਕ ਦੂਜੇ ਤੋਂ ਦੂਰ ਹੁੰਦੇ ਹਾਂ। ਕਲਗੀਧਰ ਪਾਤਸ਼ਾਹ ਕਹਿੰਦੇ ਆ, ਜੋ ਕੁਝ ਸੰਸਾਰ 'ਚ ਦਿਖ ਰਿਹਾ ਉਹ ਰੱਬ ਦਾ ਰੂਪ ਸਮਝੋ। ਜੇ ਰੱਬ ਤੱਕ ਪਹੁੰਚਣਾ ਹੈ, ਸਾਡਾ ਸਾਰਿਆਂ ਦਾ ਪ੍ਰਯੋਜਨ ਹੈ ਸੁੱਖ ਲੈਣਾ। ਗੁਰੂ ਸੁੱਖ ਦੇ ਰਿਹਾ ਹੈ, ਅਸੀਂ ਲੈਣ ਨੂੰ ਤਿਆਰ ਨਹੀਂ। ਗੁਰੂ ਸਾਨੂੰ ਸੁੱਖ ਵੰਡਣ ਲਈ ਆਇਆ, ਅਸੀਂ ਦਰਵਾਜ਼ੇ ਬੰਦ ਕੀਤੇ ਆ, ਅਗਿਆਨਤਾ ਦੀਆਂ ਪੱਟੀਆਂ ਆਪਣੀਆਂ ਅੱਖਾਂ ਤੇ ਬੰਨ੍ਹੀ ਬੈਠੇ ਆ। ਰਾਗ ਦਵੈਸ਼ ਗੁਰੂ ਸਾਹਿਬ ਨੇ ਮਿਟਾ ਦਿੱਤੀ। ਗੁਰੂ ਗੋਬਿੰਦ ਸਿੰਘ ਕਹਿੰਦੇ ਜਿੱਧਰ ਦੇਖਦੇ ਹੋ ਰੱਬ ਬੈਠਾ। ਕਤਹੂੰ ਸੁਚੇਤ ਹੋਏ ਕਾ ਚੇਤਨਾ ਕੋ ਚਾਰ ਕੀਓ। ਇਤਨੀ ਬੁੱਧੀ ਦੇਤੀ ਉਸ ਬੰਦੇ ਨੇ ਰੇਲ ਦਾ ਇੰਜਣ ਬਣਾਤਾ, ਬੁੱਧੀ ਦੇਤੀ ਹਵਾਈ ਜਹਾਜ਼ ਬਣਾਤੇ, ਬੜੇ ਬੜੇ ਰਾਕਟ ਬਣਾਤੇ, ਬੁੱਧੀ ਦੇਤੀ ਅੱਜ ਦੇ ਸਮੇਂ 'ਚ ਇੰਟਰਨੈਟ ਸਿਸਟਮ ਬਣਾ ਦਿੱਤਾ। ਦਿੱਤੀ ਕਹਿੰਦੇ ਆ ਵਾਹਿਗੁਰੂ ਨੇ ਚੇਤਨਾ ਪਾਈ ਇਨਸਾਨ ਦੇ ਅੰਦਰ। ਹੈ ਇਹ ਮਿੱਟੀ ਦਾ ਕਲਬੂਤ, ਜੋਤ ਅਕਾਲ ਪੁਰਖ ਦੀ ਵਰਤਦੀ ਹੈ, ਇਹ ਬੰਦਾ ਬਹੁਤ ਕੁਝ ਕਰ ਦਿੰਦਾ ਹੈ। ਗੁਰੂ ਗੋਬਿੰਦ ਸਿੰਘ ਕਹਿੰਦੇ ਬੰਦਾ ਨਹੀਂ ਕਰਦਾ, ਰੱਬ ਕਰਦਾ ਪਿਆ। ਕਤਹੂੰ ਸੁਚੇਤ ਹੋਏ ਕਾ ਚੇਤਨਾ ਕੋ ਚਾਰ ਕੀਓ, ਕਤਹੂੰ ਅਚਿੰਤ ਹੋਏ ਕਾ ਸੋਵਤ ਅਚੇਤ ਹੋ। ਦੂਜੇ ਪਾਸੇ ਉਹ ਬੰਦਾ ਘੁਰਾੜੇ ਮਾਰਦਾ ਸੁੱਤਾ ਪਿਆ। ਜਾਗਦੇ ਦੀ ਤਾਰੀਫ ਕਰ ਦਿੰਨੇ ਆ, ਸੁੱਤੇ ਦੀ ਨਿੰਦਾ ਕਰ ਦਿੰਨੇ ਆ। ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਨਹੀਂ, ਉਹ ਵੀ ਰੱਬ ਦਾ ਹੀ ਰੂਪ ਹੈ। ਕਿਉਂ? ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਸਿਧਾਂਤ ਹੈ, ਨਿੰਦੋ ਨਾਹੀ ਕਾਹੂ ਬਾਤੈ ਇਹ ਖਸਮ ਕਾ ਕੀਆ। ਕਿਸੇ ਬੰਦੇ ਦੀ ਬਣਾਈ ਕਿਸੇ ਚੀਜ਼ ਨੂੰ ਨਿੰਦ ਦਿਓ, ਕਿਸੇ ਮਿਸਤਰੀ ਦੀ ਬਣਾਈ ਕਿਸੇ ਚੀਜ਼ ਨੂੰ ਨਿੰਦ ਦਿਓ, ਕਿਸੇ ਬੀਬੀ ਭੈਣ ਦੀ ਬਣਾਈ ਕਿਸੇ ਸਬਜ਼ੀ ਨੂੰ ਨਿੰਦ ਦਿਓ, ਉਹਦੇ ਉੱਤਰ 'ਚ ਕੀ ਮਿਲੇਗਾ ਸਾਨੂੰ? ਮੱਥੇ ਤੇ ਵੱਟ ਪਏਗਾ ਕਿ ਨਹੀਂ ਪਏਗਾ? ਜਿਹਦੀ ਬਣਾਈ ਚੀਜ਼ ਦੀ ਅਸੀਂ ਨਿੰਦਾ ਕਰਦੇ ਹਾਂ, ਉਹ ਮੱਥੇ ਤੇ ਵੱਟ ਪਾਉਂਦਾ ਹੈ। ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਐਡਾ ਵੱਡਾ ਸੰਸਾਰ ਬਣਾਇਆ, ਅਸੀਂ ਮਾੜਾ ਕਹਿ ਦਿੰਦੇ ਹਾਂ, ਤੇ ਫਿਰ ਉਹਦੇ ਬਦਲੇ 'ਚ ਅਕਾਲ ਪੁਰਖ ਦੀਆਂ ਖੁਸ਼ੀਆਂ ਮਿਲਣਗੀਆਂ ਸਾਨੂੰ। ਮਹਾਰਾਜ ਕਹਿੰਦੇ ਦੋਵੇਂ ਪੱਖ ਉਹਦੇ ਨੇ, ਦੋਹਾਂ ਸਿਰਿਆਂ ਕਾ ਆਪ ਸੁਆਮੀ ਖੇਲੇ ਵਿਗਸੈ ਅੰਤਰਜਾਮੀ। ਕਤਹੂ ਸੁਚੇਤ ਹੋਏ ਕੈ ਚੇਤਨਾ ਕੋ ਚਾਰ ਕੀਓ, ਕਤਹੂ ਅਚਿੰਤ ਹੋਏ ਕੈ ਸੋਵਤ ਅਚੇਤ ਹੋ, ਕਤਹੂ ਭਿਖਾਰੀ ਹੋਏ ਕੈ ਮੰਗਤ ਫਿਰਤ ਭੀਖ।
ਕਹੂੰ ਮਹਾਦਾਨ ਹੋਏ ਕੈ ਮੰਗਿਓ ਧਨ ਦੇਤ ਹੋ, ਕਹੂੰ ਮਹਾਰਾਜਨ ਕੋ ਦੀਜਤ ਅਨੰਤ ਦਾਨ, ਬਾਦਸ਼ਾਹੀਆਂ ਦੇ ਦਿੰਦਾ। ਕਹੂੰ ਮਹਾਰਾਜਨ ਤੇ ਛੀਨ ਛਿਤ ਲੇਤ ਹੋ, ਕਹੂੰ ਵੇਦ ਰੀਤ ਕਹੂੰ ਤਾਸਿਉ ਵਿਪਰੀਤ, ਕਹੂੰ ਤ੍ਰਿਗੁਣ ਅਤੀਤ ਕਹੂੰ ਸੁਰਗੁਣ ਸਮੇਤ ਹੋ। ਜਿਹੜਾ ਸਰਬ ਵਿਆਪੀ ਸਿਧਾਂਤ ਜੇ ਸਾਡੀ ਸਮਝ ਆ ਜਾਏ, ਸਾਡੀਆਂ ਸਾਰੀਆਂ ਲੜਾਈਆਂ, ਸਾਰੀਆਂ ਹੱਦਾਂ ਬੰਦੀਆਂ ਖਤਮ ਹੋ ਜਾਂਦੀਆਂ ਨੇ। ਪਰ ਉਹ ਸਵਾਰਥੀ ਲੋਕ ਨਹੀਂ ਚਾਹੁੰਦੇ ਕਿ ਸਾਡੀ ਦ੍ਰਿਸ਼ਟੀ ਸਮਦ੍ਰਿਸ਼ਟੀ ਹੋਵੇ, ਸਾਡੀ ਸੋਚ ਬ੍ਰਹਮ ਵਾਲੀ ਬਣੇ। ਉਹ ਵਿੱਚ ਆ ਕੇ ਕਲਯੁਗ ਦਾ ਜਿਹੜਾ ਦੂਜਾ ਪੱਖ ਹੈ, ਉਹ ਵੀ ਪਰਮੇਸ਼ਰ ਦਾ ਹੀ ਹੈ, ਉਹਨੂੰ ਮੱਤ ਦਿੱਤੀ ਹੋਈ ਹੈ। ਸਾਧ ਸੰਗਤ ਜੀ, ਇੱਕ ਗੱਲ ਯਾਦ ਰੱਖਣਾ, ਇਸ ਸੰਸਾਰ ਵਿੱਚ ਕਿਸੇ ਨੇ ਨਹੀਂ ਰਹਿਣਾ, ਭਾਵੇਂ ਉਹ ਦਸਮ ਦੇ ਹਾਮੀ ਆ, ਭਾਵੇਂ ਵਿਰੋਧੀ, ਚਲੇ ਜਾਣਾ। ਕਲਗੀਧਰ ਪਾਤਸ਼ਾਹ ਦੀ ਬਾਣੀ ਨੇ ਜੁਗੋ ਜੁਗ ਅਟਲ ਰਹਿਣਾ। ਗੁਰੂ ਸਾਹਿਬ ਨੇ ਸ਼ਬਦ ਨੂੰ ਕਿਉਂ ਮੱਥਾ ਟੇਕਿਆ, ਸ਼ਬਦ ਨੂੰ ਕਿਉਂ ਗੁਰੂ ਮੰਨਿਆ? ਸਰੀਰ ਕਿਸੇ ਦਾ ਨਹੀਂ ਰਹਿਣਾ, ਸ਼ਬਦ ਕਦੀ ਨਹੀਂ ਮਰਨਾ, ਅਮਰ ਹੈ, ਜੁਗੋ ਜੁਗ ਅਟਲ ਹੈ। ਇਹ ਗੁਰੂ ਸਾਹਿਬ ਜੀ ਦਾ ਸਿਧਾਂਤ ਸਾਡੇ ਸਾਹਮਣੇ ਸਤਿਗੁਰੂ ਜੀ ਨੇ ਦਿੱਤਾ। ਔਰ ਜਿਹੜੀਆਂ ਗੱਲਾਂ ਅੱਜ ਇਹ ਨਿੱਕੀਆਂ ਛੋਟੀਆਂ ਛੋਟੀਆਂ ਕਰਦੇ ਨਾ ਸਾਧ ਸੰਗਤ ਜੀ, ਜਿੰਨਾ ਚਿਰ ਸਾਡੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਟੱਡੀ ਨਹੀਂ ਹੁੰਦੀ, ਓਨਾ ਚਿਰ ਦਸਮ ਦੀ ਵੀ ਸਮਝ ਨਹੀਂ ਆਉਣੀ। ਸੰਪਰਦਾਵਾਂ ਦੇ ਵਿੱਚ ਮਹਾਂਪੁਰਸ਼ ਬੈਠੇ ਸਿੰਘ ਸਾਹਿਬ ਗਿਆਨੀ ਸੁਵਿੰਦਰ ਸਿੰਘ ਜੀ, ਪੁੱਛੋ ਇਹਨਾਂ ਨੂੰ, 20-20 ਸਾਲ ਟਕਸਾਲਾਂ 'ਚ ਭਾਂਡੇ ਮਾਂਜਣੇ, ਸੇਵਾ ਕਰਨੀ, ਬਹਿਣੀ ਰਹਿਣੀ ਕਹਿਣੀ ਸਹਿਣੀ ਸਿਖਾਈ ਜਾਂਦੀ ਹੈ। ਇਹ ਨਹੀਂ ਵੀ ਆਪਾਂ ਉੱਠੇ ਅਖਬਾਰ ਕੋਈ ਪੜ੍ਹ ਲਈ ਬਣ ਗਏ ਸਕਾਲਰ। ਦਾਸ ਹਜ਼ੂਰ ਸਾਹਿਬ ਤੋਂ ਆ ਰਿਹਾ ਸੀ, ਆਹ 2 ਸਾਲ ਦੀ ਗੱਲ ਹੈ, 26-27 ਸਾਲ ਦਾ ਨੌਜਵਾਨ ਸਾਡੇ ਨਾਲ ਪਟਿਆਲੇ ਦੇ ਉਹ ਡਾਕਟਰ ਆਨੰਦ ਹਨ, 3 ਪੀੜ੍ਹੀਆਂ 4 ਪੀੜ੍ਹੀਆਂ ਡਾਕਟਰ ਹੀ ਹਨ। ਉਹਨਾਂ ਦੇ ਪਿਤਾ ਜੀ, ਉਹਨਾਂ ਦੇ ਬੇਟੇ, ਅੱਗੇ ਪੋਤਰੇ ਵੀ ਡਾਕਟਰ ਨੇ। ਉਹ ਉੱਥੇ ਬੈਠੇ ਤੇ ਉਹ ਸਿੰਘ ਜਿਹੜਾ ਸੀ ਨਾ, ਉਹਨਾਂ ਨੂੰ ਘੇਰ ਕੇ ਲੱਗ ਪਿਆ ਗੱਲਾਂ ਜੀ, ਇਹ ਹਜ਼ੂਰ ਸਾਹਿਬ ਦਸਮ ਗ੍ਰੰਥ ਪ੍ਰਕਾਸ਼ ਕਰਦੇ ਨੇ, ਆਹ ਕਰਦੇ ਨੇ, ਉਹ ਕਰਦੇ ਨੇ, ਬੜਾ ਇਹ ਲਿਖਿਆ, ਬੜਾ ਉਹ ਲਿਖਿਆ। ਉਹ ਵਿਚਾਰੇ ਸੁਣੀ ਜਿਹੜੇ ਸੁਣੀ, ਉਹਨਾਂ ਨੂੰ ਕਿਹੜਾ ਪਤਾ ਸੀ ਵੀ ਕੀ ਗੱਲ ਕਹਿ ਰਿਹਾ ਹੈ। ਮੈਨੂੰ ਉਹ ਕਹਿੰਦੇ ਜੀ ਗਿਆਨੀ ਜੀ ਨਾਲ ਗੱਲ ਕਰ ਲਓ। ਅਸੀਂ ਜਪਜੀ ਸਾਹਿਬ ਦੇ ਪਾਠ ਕਰੀ ਜਾਈਏ ਤੇ ਮੇਰਾ ਮੂਡ ਨਹੀਂ ਸੀ ਗੱਲ ਕਰਨ ਦਾ। ਮੈਂ ਕਿਹਾ ਛੱਡੋ ਪਰੇ, ਕੋਈ ਗੱਲ ਨਹੀਂ ਆਪਾਂ ਕਰਨੀ। ਕਹਿੰਦੇ ਨਹੀਂ ਜੀ, ਦੱਸੋ ਜੀ। ਉਹ ਆ ਗਿਆ ਇੱਧਰ, ਦੱਸੋ ਜੀ। ਮੈਂ ਕਿਹਾ ਜੀ ਅਸੀਂ ਕੀ ਦੱਸੀਏ, ਦੱਸਣਾ ਤਾਂ ਤੁਸੀਂ ਹੈ। ਕਹਿੰਦਾ ਨਹੀਂ, ਦਸਮ ਗ੍ਰੰਥ ਬਾਰੇ। ਮੈਂ ਕਿਹਾ ਜੀ ਦਸਮ ਗ੍ਰੰਥ ਤਾਂ ਅਜੇ ਬੜੀ ਦੂਰ ਦੀ ਗੱਲ ਹੈ, ਆਪ ਜੀ ਕਿਰਪਾ ਕਰੋ ਜਪਜੀ ਸਾਹਿਬ ਦਾ ਪਾਠ ਕਰ ਲਈਏ ਆਪਾਂ। ਜਪਜੀ ਸਾਹਿਬ ਦਾ ਪਾਠ ਮੂਲ ਮੰਤਰ ਨਹੀਂ ਟੱਪਿਆ, ਭੁੱਲ ਗਿਆ। ਸੋਚਿਆ ਸੋਚਣਾ ਇੱਥੇ ਕਹਿੰਦਾ ਅੱਗੇ ਦੋ ਚਾਰ ਪੌੜੀਆਂ ਹੋਰ ਪੜ੍ਹਾਈਆਂ ਉਹਨੂੰ, ਕਹਿੰਦਾ ਮੈਂ ਤੇ ਨਹੀਂ ਠੇਕਾ ਲਿਆ ਸਾਰਾ ਪਾਠ ਕਰਨ ਦਾ। ਜਿਨ੍ਹਾਂ ਨੂੰ ਜਪਜੀ ਸਾਹਿਬ ਨਹੀਂ ਆਉਂਦਾ ਉਹ ਦਸਮ ਦੇ ਸਕਾਲਰ ਬਣੇ ਹੋਏ ਆ। ਸਾਧ ਸੰਗਤ ਜੀ, ਪਹਿਲਾਂ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਸਟੱਡੀ ਕਰੋ। ਸੰਪਰਦਾਵਾਂ 'ਚ ਪਹਿਲਾਂ ਪਾਠ ਸਿਖਾਇਆ, ਪਹਿਲਾਂ ਤਾਂ ਊੜਾ ਐੜਾ ਸਿਖਾਇਆ ਜਾਂਦਾ। ਆ ਜਿਹੜੇ ਪੜ੍ਹੇ ਨੇ, ਮਾਫ ਕਰਨਾ, 35 ਅੱਖਰ ਨਹੀਂ ਬੋਲਦੇ, ਨੰਗੇ ਨੂੰ ਅੰਗਾ ਹੀ ਕਹੀ ਜਾਂਦੇ ਆ। ਨੰਗਾ ਅੱਖਰ ਉਹ ਕਿਉਂਕਿ ਸਕੂਲਾਂ 'ਚ ਖਾਲੀ ਕਹਿੰਦੇ ਨਾ, ਕੱਕਾ ਕਬੂਤਰ, ਖੱਖਾ ਖਰਗੋਸ਼, ਗੱਗਾ ਗਧਾ, ਘੱਗਾ ਘੋੜਾ ਤੇ ਗੰਗਾ ਖਾਲੀ। ਪਰ ਸਾਡੇ 'ਚ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਪੜ੍ਹ ਲਓ, ਗੁਰੂ ਗ੍ਰੰਥ ਸਾਹਿਬ 'ਚ ਗੰਗਾ ਖਾਲੀ ਕੋਈ ਨਹੀਂ। ਉੱਥੇ ਲਿਖਿਆ ਗੰਗਾ ਗਿਆਨ ਨਹੀਂ ਮੁਖ ਬਾਤੋਂ। ਗੁਰੂ ਗ੍ਰੰਥ ਸਾਹਿਬ ਦੇ ਨਹੀਂ ਛੱਡਿਆ ਨਾਣਾ ਖਾਲੀ, ਉੱਥੇ ਨਹੀਂ ਨਾਣਾ ਰਵਤ ਰਹੋ, ਬਾਣੀ 'ਚ ਪੜ੍ਹੋ ਯਈਆਂ, ਉਹ ਸਾਰੇ ਅੱਖਰ ਸੱਚੇ ਪਾਤਸ਼ਾਹ ਨੇ ਬੋਲੇ, ਖਾਲੀ ਨਹੀਂ ਛੱਡੇ। ਤੇ ਇੱਥੇ ਸਾਰੇ ਜਿਹੜੇ ਖਾਲੀ ਵਾਲੇ ਆ ਉਹ ਖਾਲੀ ਰਹਿ ਜਾਂਦੇ ਨੇ, ਤੇ ਉਹ ਖਾਲੀ ਉਹਨਾਂ ਨੂੰ 35 ਅੱਖਰ ਨਹੀਂ ਪੜ੍ਹਨੇ ਆਉਂਦੇ। ਪਹਿਲਾਂ ਤੇ ਸਾਡੇ ਕੋਲ MA ਆਉਂਦੇ ਕਰਕੇ ਕਾਲਜਾਂ ਤੋਂ, ਯੂਨੀਵਰਸਿਟੀਆਂ ਤੋਂ, ਤੇ ਫਿਰ ਉਹਨਾਂ ਨੂੰ ਅਸੀਂ ਊੜਾ ਐੜਾ ਸਿਖਾਉਂਦੇ ਹਾਂ। ਕਹਿੰਦੇ ਲਓ ਜੀ ਅਸੀਂ ਤਾਂ ਇੰਨੇ ਪੜ੍ਹੇ ਲਿਖੇ, ਤੇ ਮੈਂ ਕਿਹਾ ਜੀ ਪੜ੍ਹ ਫਿਰ ਦੇਖੀ ਜਾਏਗੀ, ਪਤਾ ਲੱਗ ਜਾਏਗਾ। ਤੇ ਜਪਜੀ ਸਾਹਿਬ ਦਾ ਪਾਠ, ਫਿਰ ਅੱਗੇ ਪੰਜ ਬਾਣੀਆਂ, ਫਿਰ ਪੰਜ ਗ੍ਰੰਥੀ, 22 ਵਾਰਾਂ, ਭਗਤ ਬਾਣੀ, ਸੰਪਰਦਾਈ ਤਰੀਕਾ ਭਾਈ ਸਾਹਿਬ ਦੱਸ ਰਹੇ ਸਨ। ਉਹਦੇ 'ਚ ਫਿਰ ਸਮਾਂ ਲੱਗਦਾ, 5 ਸਾਲ ਤੱਕ ਗੁਰੂ ਗ੍ਰੰਥ ਸਾਹਿਬ ਸ਼ੁੱਧ ਪੜ੍ਹਨਾ ਹੁੰਦਾ। ਅਸੀਂ ਮਿਹਨਤ ਨਹੀਂ ਕਰ ਰਹੇ। ਮੁਸਲਮਾਨਾਂ ਦੇ ਵਿੱਚ ਕੁਰਾਨ ਨੂੰ ਕੰਠ ਕਰਨ ਵਾਲੇ ਨੂੰ ਹਾਫਿਜ਼ ਦੀ ਪਦਵੀ ਮਿਲਦੀ ਹੈ। ਸਾਡੇ 'ਚ ਜਪਜੀ ਸਾਹਿਬ ਵੀ ਕੰਠ ਨਹੀਂ ਕਰਦੇ, ਉਹਨਾਂ 'ਚ ਲੱਖਾਂ ਹਾਫਿਜ਼ ਨੇ, ਲੱਖਾਂ, ਜੇ ਕਰੋੜਾਂ ਕਹਿ ਲਓ ਤਾਂ ਵੀ ਹੋ ਸਕਦੇ ਆ। ਕਿਉਂਕਿ ਮੈਂ 14-14 ਸਾਲ ਦੇ ਬੱਚੇ ਵੇਖੇ ਕੁਰਾਨ ਜ਼ੁਬਾਨੀ ਯਾਦ, ਸਾਡੇ ਬੁੱਢਿਆਂ ਨੂੰ ਜਪਜੀ ਸਾਹਿਬ ਯਾਦ ਨਹੀਂ ਹੈ। ਸੋ ਖਾਲਸਾ ਜੀ, ਗੱਲਾਂ ਅਸੀਂ ਬੜੀਆਂ ਕਰਦੇ ਹਾਂ। ਮਹਾਰਾਜ ਸੱਚੇ ਪਾਤਸ਼ਾਹ ਬਾਣੀ 'ਚ ਕਹਿੰਦੇ ਨੇ, ਹਰ ਜਸ ਸੁਨਹਿ ਨਾ ਹਰ ਗੁਣ ਗਾਵਹਿ, ਬਾਤਨ ਹੀ ਅਸਮਾਨ ਗਿਰਾਵਹਿ। ਗੱਲਾਂ ਬਾਤਾਂ ਅਸਮਾਨ ਨੂੰ ਟਾਕੀਆਂ ਲਾਉਣ ਨਾਲ ਕੁਝ ਨਹੀਂ ਬਣਨਾ। ਆਪਾਂ ਵੀ ਦਸਮ ਦੇ ਹੱਕ 'ਚ ਜਿਹੜੇ ਖੜੇ ਵੀਰ ਉਹਨਾਂ ਨੂੰ ਬੇਨਤੀ ਕਰਾਂ, ਵਿਰੋਧ ਜਿਹੜੇ ਖੜੇ ਨੇ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ, ਹੱਕ ਵਿਰੋਧ ਨਾਲ ਕੁਝ ਨਹੀਂ ਹੋਣਾ, ਤੁਹਾਨੂੰ ਬਾਣੀ ਆਪ ਪੜ੍ਹਨੀ ਪੈਣੀ ਹੈ। ਥੋੜ੍ਹਾ ਥੋੜ੍ਹਾ ਪੜ੍ਹਨਾ ਸ਼ੁਰੂ ਕਰ ਦਿਓ।
24 ਘੰਟਿਆਂ ਚੋਂ 15 ਮਿੰਟ ਲਾ ਲਓ ਰੋਜ਼ ਦਾ ਵੀ ਅਸੀਂ ਮਹਾਰਾਜ ਦੀ ਬਾਣੀ ਪੜ੍ਹਨੀ ਹੈ, 15 ਮਿੰਟ। ਜਿਵੇਂ ਡਾਕਟਰ ਜੋਸਰ ਜੀ ਕਹਿ ਰਹੇ ਸੀ ਵੀ ਪੜ੍ਹਨਾ, ਪਾਠ ਤਾਂ ਕਰਦੇ ਆ, ਕਰੋ ਨਿਤਨੇਮ ਕਰ ਲਓ, ਉਸ ਤੋਂ ਬਾਅਦ 15 ਮਿੰਟ ਤੁਸੀਂ ਸਟੱਡੀ ਕਰੋ ਗੁਰੂ ਗ੍ਰੰਥ ਸਾਹਿਬ ਕਹਿੰਦੇ ਕੀ ਹਨ, ਗੁਰੂ ਗ੍ਰੰਥ ਸਾਹਿਬ ਪੜ੍ਹੋ। ਇੱਕ ਗੱਲ ਹੈ, ਇੱਕ ਦਿਨ ਮੂੰਹ 'ਚ ਗਿਆਨ ਸਾਰਾ ਨਹੀਂ ਆ ਜਾਣਾ। ਸਕੂਲ 'ਚ ਗਏ ਸੀ ਨਾ, ਪਹਿਲਾਂ ਉਹਨਾਂ ਨੇ ਬਹਿਣੀ ਸਿਖਾਈ ਸੀ, ਕਹਿੰਦੇ ਬਹਿਣੀ। ਆਪਾਂ ਹੁਣ ਇੱਥੋਂ ਦਾ ਤਾਂ ਮੈਨੂੰ ਪਤਾ ਨਹੀਂ, ਪੰਜਾਬ 'ਚ ਕਹਿੰਦੇ ਨਿਆਣੇ ਨੂੰ ਬਿਠਾ ਆਉਂਦੇ, ਕਹਿੰਦੇ ਚਲੋ ਜੀ ਬਹਿਣਾ ਸਿੱਖ ਜਾਏਗਾ, ਬਹਿਣਾ ਸਿੱਖ ਜਾਏਗਾ। ਉਹ ਇਹ ਅਜੇ ਤੇ ਬਹਿਣਾ ਹੀ ਨਹੀਂ ਸਿੱਖੇ, ਗੁਰਦੁਆਰੇ 'ਚ ਬਹਿਣਾ ਕਿਵੇਂ ਹੈ ਤੇ ਪੜ੍ਹਨਾ ਤਾਂ ਬੜੀ ਦੂਰ ਦੀ ਗੱਲ ਹੈ। ਹੌਲੇ ਹੌਲੇ ਗੱਲ ਬਣਨੀ ਹੈ, ਸਹਿਜੇ ਸਹਿਜੇ। ਔਰ ਸਮਾਂ ਬਹੁਤ ਹੋ ਚੁੱਕਾ ਹੈ ਤੇ ਡਾਕਟਰ ਸਾਹਿਬ ਬੈਠੇ ਸਾਰੇ ਵਿਦਵਾਨ, ਇਹਨਾਂ ਤੋਂ ਆਪ ਨੇ ਬਹੁਤ ਕੁਝ ਸੁਣਿਆ। ਭਗਉਤੀ ਬਾਰੇ ਮੈਂ ਗੱਲ ਕਹਿ ਕੇ ਸਮਾਪਤੀ ਕਰ ਦੇਣੀ ਹੈ। ਜਿਹੜਾ ਅੱਜ ਵੱਡਾ ਵਿਵਾਦ ਅਰਦਾਸ ਉੱਤੇ ਵੀ ਕਰ ਰਹੇ ਆ ਵੀ ਇਹ ਭਗਉਤੀ ਕਿੱਥੋਂ ਆ ਗਈ ਜੀ ਗੁਰੂ ਨਾਨਕ ਤੋਂ ਪਹਿਲਾਂ। ਭਗਉਤੀ ਕੀ ਹੈ? ਭਗਉਤੀ ਭਗਵੰਤ ਭਗਤ ਕਾ ਰੰਗ। ਭਗਉਤੀ ਅਕਾਲ ਪੁਰਖ ਦੀ ਉਹ ਪਾਵਰ, ਉਹ ਸ਼ਕਤੀ ਜਿਹਦੇ ਤੋਂ ਬਿਨਾਂ ਇਹ ਸੰਸਾਰ 'ਚ ਕੁਝ ਨਹੀਂ ਹੋ ਸਕਦਾ। ਆ ਜਿਹੜੀ ਬੋਲ ਰਹੀ ਹੈ ਔਰ ਜਿਹੜੀ ਸੁਣ ਰਹੀ ਹੈ, ਜਿਹੜੀ ਦੇਖ ਰਹੀ ਹੈ, ਜਿਹੜੀ ਸੁੰਘ ਰਹੀ ਹੈ, ਜਿਹੜੀ ਸਮਝ ਰਹੀ ਹੈ, ਉਹ ਅਕਾਲ ਪੁਰਖ ਦੀ ਸ਼ਕਤੀ ਭਗਉਤੀ ਹੈ। ਸਾਡੇ ਅੰਦਰ ਹੈ, ਉਹ ਤੁਹਾਡੇ ਅੰਦਰ ਹੈ। ਉਹਦੇ ਬਾਹਰਲੇ ਰੂਪ ਕੁਛ ਵੀ ਹੋਣ, ਆਹ ਲਾਈਟਾਂ ਜਗ ਰਹੀਆਂ ਨੇ, ਆਹ ਲਾਊਡ ਸਪੀਕਰ ਚੱਲ ਰਹੇ ਨੇ, ਔਰ ਰੇਲ ਦੇ ਇੰਜਣ ਵੀ ਦੌੜੇ ਫਿਰਦੇ ਨੇ, ਕੱਪੜੇ ਪ੍ਰੈਸ ਕਰਨ ਵਾਲੀ, ਧੋਣ ਵਾਲੀ ਮਸ਼ੀਨ ਵੀ ਚੱਲ ਰਹੀ ਹੈ, ਹਜ਼ਾਰਾਂ ਕਿਸਮ ਦੀਆਂ ਮਸ਼ੀਨਾਂ ਚੱਲ ਰਹੀਆਂ ਨੇ, ਵੱਖੋ ਵੱਖ ਰੂਪ ਨੇ। ਪੱਖੇ ਦਾ ਰੂਪ ਹੋਰ ਹੈ ਤੇ ਬਲਬ ਦਾ ਹੋਰ ਹੈ, ਟਿਊਬ ਦਾ ਹੋਰ ਹੈ, ਕੂਲਰ ਦਾ ਰੂਪ ਹੋਰ ਹੈ, ਫਰਿੱਜ ਦਾ ਰੂਪ ਹੋਰ ਹੈ, ਪਰ ਬਿਜਲੀ ਦਾ ਰੂਪ ਉਹ ਜੋਤ ਹੀ ਹੈ। ਆਖੋ ਸ੍ਰੀ ਵਾਹਿਗੁਰੂ, ਉਹ ਜੋਤ ਹੀ ਹੈ। 33 ਕਰੋੜ ਦੇਵਤੇ, ਉਹ ਜਿਹੜੇ ਆ ਸੂਰਜ, ਚੰਦ, ਚੰਦਰਮਾ, ਅੰਨ ਦੇਵਤਾ, ਪਾਣੀ ਦੇਵਤਾ, ਬਸੰਤਰ ਦੇਵਤਾ, ਲੂਣ, ਪੰਜਵਾਂ ਪਾਇਆ ਘਿਰਤ ਤਾਂ ਹੋਵਾ ਪਾਕ ਪਵਿੱਤ। ਉਹ ਬੇਸ਼ੱਕ 33 ਦੇ ਵਿੱਚ ਦੁੱਗਣੇ ਹੋ ਜਾਣ, ਜ਼ਰੂਰੀ ਤਾਂ ਨਹੀਂ ਵੀ ਇੰਨੀਆਂ ਮਸ਼ੀਨਾਂ ਰਹਿਣੀਆਂ ਜਿੰਨੀਆਂ ਹੁਣ ਨੇ, ਵੱਧ ਵੀ ਸਕਦੀਆਂ, ਘੱਟ ਵੀ ਸਕਦੀਆਂ, ਪਰਮੇਸ਼ਰ ਦੀ ਖੇਡ ਹੋ ਜਾਣੇ, ਪਰ ਬਿਜਲੀ ਇੱਕੋ ਹੀ ਹੈ, ਉਹ ਹੈ ਸ੍ਰੀ ਭਗਉਤੀ ਜੀ ਸਹਾਇ, ਜਿਹਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਡੇ ਗਾਤਰੇ 'ਚ ਪਵਾਤਾ। ਉਹ ਪਾਵਰ ਦੇਤੀ ਸਾਨੂੰ, ਸ਼ਕਤੀ ਦੇਤੀ, ਉਹ ਸਿਧਾਂਤ ਦੇਤਾ। ਸ੍ਰੀ ਗੁਰੂ ਗ੍ਰੰਥ ਸਾਹਿਬ, ਗੁਰੂ ਦਸਮ ਪਾਤਸ਼ਾਹ ਦੀ ਬਾਣੀ, ਖਾਲਸਾ ਪੰਥ, ਗ੍ਰੰਥ ਪੰਥ ਗੁਰਬਾਨੀਏ। ਐਵੇਂ ਵਿਵਾਦਾਂ 'ਚ ਨਾ ਪਾਓ। ਆਗੇ ਕੋ ਕੁਛ ਤੁਲਹਾ ਬਾਂਧੋ, ਐਵੇਂ ਨਾ ਐਵੇਂ ਇੱਥੇ ਕੁਛ ਨਹੀਂ ਜੇ, 10 ਸਾਲ 20 ਸਾਲ ਬਹਿਸ ਕਰਕੇ ਫਿਰ ਵੀ ਚਲੇ ਜਾਣਾ ਦੁਨੀਆ ਤੋਂ। ਜਾਣ ਲੱਗਦਿਆਂ ਪਾਪਾਂ ਦੀ ਪੰਡ ਸਿਰ ਤੇ ਨਾ ਹੋਵੇ, ਕੋਈ ਨੇਕੀ ਲੈ ਕੇ ਜਾਓ। ਕੋਈ
ਬੋਲੇ ਸੋ ਨਿਹਾਲ।
ਸਿਮਰਨ ਬੰਦਗੀ ਸਾਧ ਸੰਗਤ, ਇਹ ਤਾਂ ਸਾਰਾ ਗੁਰਦੁਆਰਾ ਜਿੰਨਾ ਧਰਮ ਦਾ ਸਿਧਾਂਤ, ਜਿੰਨੇ ਧਰਮ ਚੱਲੇ ਸੀ ਲੋਕਾਂ ਨੂੰ ਸ਼ਾਂਤੀ ਦੇਣ ਲਈ ਚੱਲੇ ਸੀ ਕਿ ਪਰੇਸ਼ਾਨ ਕਰਨ ਲਈ ਚੱਲੇ ਸੀ? ਸੁੱਖ ਦੇਣ ਲਈ ਗੁਰੂ ਨਾਨਕ ਸਾਹਿਬ ਆਏ, ਸੁੱਖ ਦੇਣ ਲਈ ਕਲਗੀਧਰ ਪਾਤਸ਼ਾਹ ਆਏ। ਉਹ ਸਾਡੇ ਸੁੱਖਾਂ ਲਈ ਆਪਣੇ ਪੁੱਤਰ ਵਾਰ ਤੇ ਅਸੀਂ ਫਿਰ ਵੀ ਦੁਖੀ ਹੋਈ ਜਾਈਏ, ਫਿਰ ਸਾਡੇ ਤੋਂ ਭੈੜੇ ਕਰਮਾਂ ਵਾਲਾ ਕੌਣ ਹੋਏਗਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।